ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਅੱਗੇ, ਅਕਾਲ ਪੁਰਖ ਅੱਗੇ, ਵਾਹਿਗੁਰੂ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ, ਜਿੰਨੇ ਵੀ ਸਬਸਕ੍ਰਾਈਬਰ ਜਾਂ ਜਿੰਨੇ ਵੀ ਇਹ ਵੀਡੀਓ ਨੂੰ ਦੇਖ ਰਹੇ ਨੇ, ਹੇ ਮੇਰੇ ਦਾਤਾ, ਸਭ ਨੂੰ ਖੁਸ਼ੀਆਂ ਦਈਂ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰੀਂ ਮੇਰੇ ਮਾਲਕ ਸੱਚਾ ਪਾਤਸ਼ਾਹ। ਦਿਲੋਂ ਅਰਦਾਸ ਹੈ, ਖੁਸ਼ ਰਹਿਣ ਸਾਰੇ ਜਣੇ ਆਪਣੀ ਜ਼ਿੰਦਗੀ ਦੇ ਵਿੱਚ। ਤੇ ਪੋਲਟਰੀ ਫਾਰਮ ਤੇ ਤੁਹਾਨੂੰ ਪਤਾ ਕੰਮ ਚੱਲੇ ਰਿਹਾ ਹਨਾ, ਰੋਜ਼ ਜਿਹੜਾ ਜਿਹੜਾ ਕੰਮ ਹੁੰਦਾ ਆਪਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਰੈਗੂਲਰ ਹੀ, ਕਿਵੇਂ ਕਿਵੇਂ ਗੱਲਾਂ ਬਾਤਾਂ। ਅੱਜ ਸ਼ਾਇਦ ਅੱਜ ਦਾ ਦਿਨ ਲਾ ਕੇ ਫਿਰ 2-3 ਦਿਨ ਦੀ ਰੈਸਟ ਹੋਊਗੀ, ਜਿਹਦੇ ਵਿੱਚ ਕੋਈ ਹੋਰ ਕੰਮ ਕਰਾਂਗੇ। ਤੇ ਜਿਹੜੇ ਸਾਡੇ ਮਿਸਤਰੀ ਸਾਹਿਬ ਆ, ਉਹ ਕਹਿੰਦੇ ਆ ਬਈ ਜਿਹੜਾ ਡਰਮ ਹੈ, ਇੱਕ ਆਹ ਡਰਮ ਪੱਟ ਰਹੇ ਆ, ਤੁਹਾਨੂੰ ਪਤਾ ਹੀ ਹੈ ਨਾ, ਇਹ ਥੋੜ੍ਹਾ ਜਿਹਾ ਕਸਰ ਰਹਿੰਦੀ ਇਹਦੀ। ਤੇ ਦੂਸਰਾ ਅੰਦਰ ਬਾਥਰੂਮ ਦੀ ਅੰਦਰ ਉਹ ਹੋ ਰਹੀ ਹੈ, ਪਲਸਤਰ ਹੋ ਰਿਹਾ ਹੈ। ਤੇ ਤੀਸਰਾ ਜਿਹੜਾ ਹੈਗਾ ਕੰਮ ਆਹ ਹੈ ਜਿਹੜਾ, ਇਹਨੂੰ ਸਾਡੇ ਕਿਆ ਕਹਿੰਦੇ ਹੁੰਦੇ ਆ, ਆਪਣਾ ਮਿਸਤਰੀ ਸਾਹਿਬ ਕਹਿੰਦੇ ਆ ਵੀ ਇਹਨੂੰ 2 ਕੁ ਦਿਨ ਸੁੱਕ ਲੈਣ ਦਿਓ ਧੁੱਪ ਨਾਲ, ਵੀ 2-3 ਦਿਨ ਬਾਅਦ ਵਿੱਚ ਫਿਰ ਇਹਦੇ ਪਰ ਲੈਂਟਰ ਲਾਵਾਂਗੇ। ਤੇ ਉਹ ਫਿਰ 2-3 ਦਿਨ ਕਾਹਦੇ ਵਾਸਤੇ ਕਹਿੰਦਾ ਹੈ, ਮਿਲਦੇ ਹਾਂ ਜੀ ਮਿਸਤਰੀ ਸਾਹਿਬ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂ ਮਿਸਤਰੀ ਸਾਹਿਬ, ਕਿਆ ਦਿੱਕਤ ਆ ਵੀ?
ਇਹ ਹੈ ਨਾ ਜੀ, ਹੁਣ ਇਹ ਗਿੱਲਾ ਹੈ ਜੀ, ਚਣਾਈ ਤਾਜ਼ੀ ਹੋਈ ਵੀ ਆ।
ਠੀਕ ਹੈ।
ਇਹ ਜਾਣੀ ਧੁੱਪਾਂ ਲੱਗ ਕੇ ਸੁੱਕ ਜੂਗਾ। ਜੇ ਅਸੀਂ ਲੈਂਟਰ ਪਾਤਾ ਵਿੱਚ ਇੱਕਣੀ ਸਲਾਬ ਰਹਿਣੀ ਵਿੱਚ ਹੀ।
ਸਲਾਬ ਤਾਂ ਪਹਿਲਾਂ ਰਹਿਣੀ ਰਹਿਣੀ, ਜਦ ਪਾਣੀ ਖੜਾਉਣਾ ਫਿਰ ਪਾਣੀ ਦਾ ਸਲਾਬ। ਹਾਂ।
ਸੁੱਕ ਜੂ, ਇੱਕ ਵਾਰ ਪਲਾਸਟਰ ਸੁੱਕ ਜੂਵੇ ਨਾ, ਫਿਰ ਪਾਣੀ ਭਰ।
ਅੱਛਾ, ਪਲਾਸਟਰ ਵੀ ਸੁੱਕ ਜੂ, ਨਾਲੇ ਆਪਣੀ ਤਾਕਤ ਦੇ ਵਿੱਚ ਪੂਰਾ ਆ ਜੂ, ਹਨਾ?
ਸੈੱਟ ਹੋ ਜੂ ਸੀਮੈਂਟ।
ਤੇ ਪਾਣੀ ਪੂਣੀ ਕਦ ਲਾਉਣਾ ਇਹਨੂੰ?
ਪਾਣੀ ਤਾਂ ਲਾਤਾ, ਪਤਾ ਨਹੀਂ ਲਾਇਆ ਨਹੀਂ ਅਜੇ।
ਲਾਇਆ ਨਹੀਂ।
ਲਾ ਦਿੰਦੇ, ਹੁਣ ਲਾ ਦਿੰਦੇ।
ਹਾਂ, ਅੱਛਾ, ਪਾਣੀ ਲੱਗਣਾ ਜਾਣੀ ਹੈ।
ਨੇਰੂ ਕਰਤਾ ਹੈ, ਚਾਰ ਚੁਫੇਰੇ ਨੇਰੂ ਕਰਨਾ, ਮੈਂ ਗੋਲਾ ਲਾਇਆ ਵਾ ਦੇਖੋ ਥੱਲੇ। ਹਾਂ। ਵਿੱਚ ਵੀ ਚਾਰ ਚੁਫੇਰੇ।
ਇਹ ਵੀ ਗੱਲ ਹੈ ਨਾ, ਓਕੇ ਹੋਇਆ ਵਾ ਕੰਮ।
ਹਾਂ।
ਬਾਕੀ ਦੇਖਦੇ ਆ ਹੁਣ ਵੀ ਪਾਣੀ ਕਿੰਨਾ ਕੁ ਘਟਦਾ ਇਹਦੇ ਵਿੱਚ ਤੇ ਕਿੰਨਾ ਕੁ ਵੱਧਦਾ, ਉਹ ਬਾਅਦ ਦੀਆਂ ਗੱਲਾਂ ਹੈ।
ਚੈੱਕ ਕਰ ਲਓ।
ਉਹ ਚੈੱਕ ਕਰਾਂਗੇ ਪਹਿਲਾਂ ਹੀ।
ਹਾਂ, ਚੈੱਕ।
ਲੈਂਟਰ ਪਾਉਣ ਤੋਂ ਪਹਿਲਾਂ ਚੈੱਕ ਕਰ ਲਈਏ, ਕਿਆ ਕਰੀਏ?
ਪਹਿਲਾਂ ਚੈੱਕ ਕਰ ਲਓ।
ਹਨਾ?
ਫਿਰ ਟੁੱਲੂ ਪੰਪ ਕਾ ਕੱਢ ਲਿਓ।
ਹਾਂ, ਫਿਰ ਟੁੱਲੂ ਪੰਪ ਕਾ ਨਿਕਲ ਜੂਗਾ, ਇਹ ਵੀ ਗੱਲ ਤੇਰੀ 16 ਆਨੇ ਆ। ਹੁਣ ਸਿਹਤ ਦੱਸ ਤੇਰੀ ਕਿਵੇਂ ਆ?
ਛੇ ਕਹਿ ਕਹਿ ਮੈਂ ਜੰਪ ਮਾਰਦਾ ਮੈਂ।
ਜੰਪ? ਜੰਪ ਮਾਰਦਾ?
ਹਾਂ, ਹਾਂ।
ਅੱਛਾ, ਜੰਪਿੰਗ ਗੱਲ, ਅੱਛਾ ਵੀ ਐਕਸਰਸਾਈਜ਼ ਕਾ ਠੀਕ ਹੋ ਰਿਹਾ। ਕਦ ਕਰਦਾ ਹੁੰਦਾ ਇਹ ਐਕਸਰਸਾਈਜ਼?
ਐਕਸਰਸਾਈਜ਼ ਦਾ ਯੋਗਾ ਹੁਣ ਤੇ ਕਰਨ ਲੱਗ ਜਾਣਾ ਸੀ।
ਅੱਛਾ, ਯੋਗਾ, ਇਹ ਯੋਗਾ ਇਹ? ਇਹ ਤਾਂ ਕੰਮ ਹੈ ਯਾਰ।
ਉਹ ਕੰਮ ਆ, ਯੋਗਾ ਹੀ ਆ ਸਾਰੀ ਦਿਹਾੜੀ ਸਾਡਾ ਇਹ।
ਅੱਛਾ।
ਹਾਂ, ਪੁੱਠੇ ਹੋ, ਸਿੱਧੇ ਹੋ, ਵਿੰਗੇ ਹੋ।
ਹਾਂ।
ਹਾਂ, ਆਹ ਸਾਡਾ ਯੋਗਾ ਹੀ ਹੈ, ਸਾਰੀ ਦਿਹਾੜੀ ਹੁੰਦਾ।
ਅੱਛਾ।
ਕਸਰਤ ਆ ਨਾ ਸਾਡੀ ਵੀ ਇਹ।
ਅੱਛਾ, ਕਸਰਤ ਹੈ ਤੁਹਾਡੀ ਇਹ। ਹਾਂ। ਫੇਰ ਤਾਂ ਤੂੰ ਪੁੰਨ ਨਾਲੇ ਪਣੀਆਂ, ਦੋ ਕੰਮ ਹੈ ਤੇਰਾ, ਹੈਂ?
ਹੋਰ, ਨਾਲੇ ਦਿਹਾੜੀ ਰਹਿੰਦਾ, ਨਾਲੇ ਯੋਗਾ।
ਨਾਲੇ ਯੋਗਾ, ਨਾਲੇ ਆਪਣਾ ਸਰੀਰ ਫਿੱਟ ਰੱਖਿਆ ਵਾ, ਹੈਂ? ਵਾਹ ਬਾਈ ਵਾਹ। ਫਿਰ ਹੁਣ ਫਿਰ ਯੋਗਾ ਕਰਾਉਣ ਤੇ ਮੈਨੂੰ ਅੱਜ ਦਿਹਾੜੀ ਦੇਣੀ ਨਹੀਂ ਤੈਨੂੰ ਫਿਰ ਵੀ, ਹਾਂ।
ਮੈਂ ਕਿਹੜੇ ਮੰਗਦਾ ਤੇ।
ਹਾਏ ਹਾਏ, ਤੈਨੂੰ ਲੱਗਦਾ ਵੀ ਮੈਂ ਰੱਖਣੇ ਵਾਲਾ ਬੰਦਾ?
ਨਾ ਨਾ ਨਾ, ਮੈਂ ਕਿਹੜੇ ਮੰਗਦਾ।
ਨਹੀਂ, ਊਂ ਦੱਸ ਵੀ ਤੈਨੂੰ ਲੱਗਦਾ ਮੈਂ ਰੱਖਣੇ ਵਾਲਾ ਬੰਦਾ?
ਨਹੀਂ ਨਹੀਂ, ਐਂ ਤਾਂ ਕੋਈ ਰੱਖਦਾ।
ਹਾਂ, ਕੋਈ ਵੀ ਨਹੀਂ ਰੱਖਦਾ ਹੁੰਦਾ ਨਾ। ਅੱਛਾ ਬਾਬੇ, ਹੁਣ ਇਹ ਟੋਆ ਦੱਸ ਦੇ ਮੈਨੂੰ, 5 ਫੁੱਟ ਪੂਰਾ ਕਰਨਾ ਨਾ?
ਹਾਂ ਹਾਂ, 5 ਫੁੱਟ।
ਠੀਕ ਆ। ਅੱਛਾ, ਜਿਹੜੀ ਛੱਤ ਆ 5 ਫੁੱਟ ਪਰ ਚਾਹੀਦੀ ਹੈ ਨਾ?
ਨਹੀਂ, ਛੱਤ ਤਾਂ ਮਤਲਬ ਆ ਦੇਖੋ ਨਾ, ਆਹ ਪੈਪ ਦੇ ਉੱਪਰ ਤਾਂ ਛੱਤ
ਹਾਂ, ਪੈਪ ਦੇ ਉੱਪਰ ਪਾਸੇ ਛੱਤ ਜਾਣੀ ਆ, ਮੈਂ ਮੰਨਦਾ ਤੇਰੀ ਗੱਲ। ਠੀਕ ਹੈ।
ਯਾਨੀ ਘੱਟ ਘੱਟ ਇੰਨਾ ਚਾਹੀਦਾ। ਕਿਹੜੇ ਇੱਕੋ ਆ, ਲੈਟਰਨ ਗਏ ਵੀ ਕੋਈ ਐਮਰਜੈਂਸੀ ਆ ਤਾਂ ਕਰਕੇ।
ਐਮਰਜੈਂਸੀ ਵਾਲਾ ਹੀ ਕੰਮ ਹੈ, ਵਾਕਈ ਸਹੀ ਗੱਲ ਹੈ, ਐਮਰਜੈਂਸੀ ਵਾਲਾ ਹੀ ਹੈ। ਨਹੀਂ ਤਾਂ ਖੇਤ ਹੀ ਖੇਤ ਹੈਗੇ ਇੱਧਰ।
ਕੋਈ ਬੰਦਾ ਅਫਸਰ ਆ ਜਾਂਦਾ।
ਅਫਸਰ ਬੰਦਾ ਆ ਜਾਂਦਾ, ਕੋਈ ਰਿਸ਼ਤੇਦਾਰ ਆ ਜਾਂਦਾ, ਘੜੀ ਘੜਾਈ ਕੋਈ ਮਤਲਬ ਪੰਗਾ ਹੋ ਜਾਂਦਾ ਖੜਾ ਕਿਤੇ। ਹਾਂ, ਉਹ ਗੱਲ ਹੈਗੀ ਆ।
ਔਰ ਧੀ ਭੈਣ ਆ ਜਾ ਕੋਈ ਤੇ।
ਹੁੰਦੀਆਂ ਗੱਲਾਂ, ਗੱਲ ਤੁਹਾਡੀ 16 ਆਨੇ ਆ। ਕੋਈ ਫਾਰਮ ਤੇ, ਜਦੋਂ ਫਾਰਮ ਤੇ ਉਰੇ ਰੌਣਕ ਲੱਗਣੀ ਆ, ਆਉਣਾ ਹੀ ਆ ਕਿਸੇ ਨਾ ਕਿਸੇ ਨੇ। ਕੋਈ ਆਪਣੇ ਯਾਰ ਮਿੱਤਰ ਹੈਗੇ ਆ, ਕੋਈ ਪਾਰਟੀ ਬੰਦੇ ਵਾਲੇ ਹੁੰਦੇ।
ਹੁਣ ਭਗਵੰਤ ਮਾਨ ਨੇ ਪਤਾ ਕਿਆ ਕਿਹਾ?
ਕਿਆ ਭਗਵੰਤ ਮਾਨ ਵੀ ਕਹਿੰਦਾ ਕੁਛ?
ਹਾਂ।
ਕਿਆ ਕਹਿੰਦਾ?
ਕਹਿੰਦਾ ਜਿਹੜੇ ਪੈਟਰੋਲ ਪੰਪ ਆ, ਉਹਨਾਂ ਪਰ ਲੈਟਰਾਂ ਬਣਾਓ, ਪਾਣੀ ਪੁੱਛੋ ਆਏ ਨੂੰ।
ਹਾਂ, ਅੱਛਾ।
ਹਾਂ, ਉਹਨਾਂ ਨੂੰ ਕਹਿ
ਉਹ ਵੈਸੇ ਹੈ ਫੈਸਿਲਿਟੀ ਪਹਿਲਾਂ ਵੀ ਹੈਗੀ ਹੈ, ਪਰ ਗੌਰ ਨਹੀਂ ਤੇ ਕਰਦੇ ਪੈਟਰੋਲ ਪੰਪਾਂ ਵਾਲੇ।
ਹਾਂ, ਇਹ ਗੱਲ।
ਪੈਟਰੋਲ ਪੰਪ ਉਦੋਂ ਹੀ ਪਾਸ ਹੁੰਦਾ ਜਿੱਥੇ ਕਹਿੰਦੇ ਵੀ ਹਵਾ ਵਾਸਤੇ, ਹਵਾ ਬਣਿਆ ਹੋਵੇ, ਗੱਡੀ 'ਚ ਹਵਾ ਚੈੱਕ ਕਰਨੀ।
ਹਾਂ, ਹਵਾ।
ਨੰਬਰ 2, ਉੱਥੇ ਲੈਟਰਿਨ ਬਾਥਰੂਮ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ, ਪੀਣ ਦੇ ਪਾਣੀ ਦਾ ਪ੍ਰਬੰਧ ਚੰਗਾ ਹੋਣਾ।
ਲੇਡੀ ਦਾ ਵੀ ਤੇ
ਹਾਂ, ਜੈਂਟਸ ਦਾ ਵੀ, ਹਾਂ। ਉਹ ਪਰ ਇੱਕ ਵਾਰ ਦਿਖਾ ਦਿੰਦੇ ਤੇ ਮੁੜ ਕੇ ਫਿਰ ਉਹਨੂੰ ਮਤਲਬ ਨਾ ਹਵਾ ਵਾਲਾ ਹੁੰਦਾ ਤਾ, ਨਾ ਬਾਥਰੂਮ ਦੀਆਂ ਸਫਾਈਆਂ ਹੁੰਦੀਆਂ ਤੀਆਂ, ਨਾ ਪਾਣੀ ਵਾਲਾ। ਕਹਿੰਦੇ ਜੀ ਸਾਡਾ ਫਿਲਟਰ ਖਰਾਬ ਹੋਇਆ ਹੋਇਆ ਜੀ, ਇਹ ਹੋਇਆ ਵਾ, ਉਹ ਹੋਇਆ ਵਾ। ਫਿਲਟਰ ਵਾਲਾ ਪਾਣੀ ਅਲਾਉਡ ਹੈ, ਤਾਂ ਪੈਟਰੋਲ ਪੰਪ ਦਾ ਲਾਇਸੈਂਸ ਹੈ। ਹੁਣ ਉਹਨੇ ਹਦਾਇਤਾਂ ਦੇ ਦਿੱਤੀਆਂ।
ਉਹਨਾਂ ਨੇ ਦਿੱਤਾ ਵੀ ਨਹੀਂ, ਚਲਾਨ ਕਰ ਦੂੰਗੇ।
ਮੈਂ ਹਾਂ ਤੁਹਾਡਾ ਬੰਦ, ਸਿੱਧੀ ਜਿਹੀ ਗੱਲ ਆ। ਹਾਂ।
ਹਾਂ, ਚਲਾਨ ਕਰ ਦੂੰਗੇ।
ਇਹ ਵੀ ਗੱਲ ਤੇਰੀ 16 ਆਨੇ ਆ। ਤੇ ਮੈਨੂੰ ਹੋਰ ਵੀ ਦੱਸ ਦੇ ਹੁਣ ਤੈਨੂੰ ਸਰੀਆ ਕਿੰਨਾ ਚਾਹੀਦਾ, ਹਨਾ? ਹੁਣ ਜਿੰਨੇ ਨੂੰ ਬਾਈ ਇਹ ਕੰਮ ਕਰਦਾ, ਤੂੰ ਦੱਸ ਮੈਨੂੰ ਸਰੀਆ ਕਿੰਨਾ ਤੈਨੂੰ ਸਰੀਆ ਚਾਹੀਦਾ। ਠੀਕ ਹੈ ਨਾ ਗੱਲ? ਪਤਾ ਤਾਂ ਲੱਗੇ ਨਾ। ਜਿਹੜੀਆਂ ਆਹ ਸਲੇਬਾਂ ਪਾਉਣੀਆਂ ਆਪਾਂ ਨੇ, ਆਹ ਇਹ ਸਲੇਬਾਂ ਦੇ ਵਿੱਚ ਤਾਂ ਦੋ ਸੂਤ ਦਾ ਸਰੀਆ ਮੇਰੇ ਕੋਲ ਘਰਾਂ ਪਿਆ।
ਚੱਲ ਇਹਦੇ ਵਿੱਚ ਪੈ ਜੂਗਾ ਨਾ।
ਹਨਾ?
ਉਧਰ ਆ ਨਾ।
ਉਹ ਤਾਂ ਲੈਂਥ ਚੱਲ ਇੱਕ ਉਹ ਤਾਂ ਛੋਟੀ ਮੋਟੀ ਹੈਗੀ ਹੈ।
ਉਧਰ ਦਾ ਹੀ ਸਰੀਆ ਸਾਨੂੰ ਚਾਹੀਦਾ।
ਹਾਂ, ਉਧਰ ਦਾ ਨਾ, ਇਹਦੇ ਪਰ ਨੂੰ।
ਆਹੋ, ਇਹਦੇ ਪਰ।
ਇਹਦੇ ਪਰ ਵੀ ਦੇਖ ਲੈ ਮਾੜਾ ਜਿਹਾ ਮਾਰ ਕੇ, ਇੱਕ ਪਾਸੇ ਨੂੰ ਤਾਂ 5 ਫੁੱਟ ਹੈਗਾ ਏ।
ਮੈਨੂੰ ਪਤਾ।
ਉਹ ਕੰਧਾਂ ਵੀ ਆ ਗਈਆਂ ਬਾਈ ਜੀ।
ਨਹੀਂ, ਦੂਆ ਕੰਮ ਕਰਦੇ।
ਕਿਹੜਾ?
ਮੋਟੀ ਪਲਾਈ ਠੋਕ ਦੇ ਉੱਪਰ।
ਇਹਦੇ ਉੱਪਰ ਮੋਟੀ ਪਲਾਈ?
ਹਾਂ।
ਇਹਦੀ ਗੱਲ ਕਰਦਾ ਵੀ ਮੋਟੀ ਪਲਾਈ ਇਹਦੇ ਪਰ, ਹੈਂ?
ਇਹਦੇ ਪਰ ਦੇਖੋ, ਉੱਪਰ ਛੱਤੇ ਪਾਉਣੇ ਤਾਂ ਕਿ ਕਰਨਾ।
ਨਹੀਂ, ਜੇ ਮੈਂ ਸਮਾਨ ਰੱਖਣਾ ਹੋਇਆ ਉੱਪਰ ਯਾਰ।
ਸਮਾਨ ਰੱਖ ਲੈ, ਕੋਈ ਗੱਲ ਨਹੀਂ, ਉਹਦੇ ਵਿੱਚ ਕਿਆ ਹੈ? ਮੋਟੀ ਪਲਾਈ ਦਾ ਸਮਾਨ ਮਾੜਾ ਮੋਟਾ।
ਦੇਖੀ ਫਿਰ, ਹਾਂ, ਮੈਨੂੰ ਪਲਾਈ ਦਾ ਦੇਖ, ਸਿਰ ਦੇਖ।
ਆਹ ਦੇਖ ਇੱਕ।
ਨਹੀਂ, ਫਿਰ ਇੱਧਰਲੇ ਪਾਸੇ ਕਿਆ ਲਾਉਂਗੇ ਆਪਾਂ?
ਉਹ ਇੱਧਰ ਉਹਨਾਂ ਨੇ ਆਪੇ ਲਾ ਦੇਣਾ ਢਿੱਲ ਮਾਰ ਕੇ।
ਨਹੀਂ, ਫਿਰ ਉਹ ਤਾਂ ਭਰਨਾ ਤਾਂ ਪੈਣਾ ਹੀ ਹੈ ਜੁਗਾੜ ਆਪਾਂ ਨੂੰ, ਜੇ ਪਲਾਈ ਲਾਉਣੀ ਆ ਉਹ।
ਉਹ ਪਹਿਲਾਂ ਦੇਖ, ਪਹਿਲਾਂ ਤੂੰ ਆਪਣੀ ਉਹ ਕਰਾ ਲਈ, ਬਾਕੀ ਭਰਨੇ ਨੂੰ ਅਸੀਂ ਭਰ ਦੇਣਾ ਫਿਰ ਬਾਅਦ ਵਿੱਚ।
ਅੱਛਾ।
ਹਾਂ, ਪਹਿਲਾਂ ਤੂੰ ਆਪਣੀ ਸਲਾਹ ਕਰ ਲੈ ਵੀ ਮੈਨੂੰ ਆਹ ਕੰਮ ਪਸੰਦ ਆ, ਆਹ ਪਸੰਦ ਆ। ਵੀ ਅੱਜ ਕੱਲ੍ਹ
ਨਹੀਂ, ਹੁਣ ਇਹਦੀ ਆ ਉੱਥੇ ਤੇ ਲੈ ਕੇ ਇੱਥੇ ਤੱਕ ਦੇਖ ਮਾੜਾ ਜਿਹਾ ਕਿੰਨੀ ਚੌੜਾਈ ਹੈ ਪਲਾਈ ਦੀ ਇਹਦੀ।
ਅੱਛਾ, ਦੇਖੀ ਟੋਟਲ ਕਿੰਨੀ ਚੌੜੀ, ਉੱਥੇ ਤੱਕ ਵੀ ਦੇਖ ਨਾ।
ਹਾਂ ਜੀ, ਦੇਖਦਾ, ਇਹ ਵੀ ਲੈਂਟਰ ਪੈਣਾ।
ਉਹ ਸਿਰੇ ਤੱਕ ਤਾਂ ਰਹਿਣ ਦੇ, ਹਲੋ ਵੱਢ ਟੁੱਕ ਹੋਣੀ, ਪਹਿਲਾਂ ਆਹੀ ਦੇਖ ਕਾਰਨਰ ਤੱਕ ਏ।
ਇਹ ਹੈਗਾ ਜੀ 5 ਫੁੱਟ 10 ਇੰਚ।
ਫਿਰ ਇੰਨੀ ਚੌੜੀ ਤਾਂ ਪਲਾਈ ਨਹੀਂ ਹੁੰਦੀ ਕੋਈ ਵੀ।
ਚੌੜੀ ਨਹੀਂ, ਲੰਬੀ 6 ਫੁੱਟ ਦੀ ਹੁੰਦੀ ਆ ਪਲਾਈ।
ਉਹ ਬਈ 6 ਫੁੱਟ ਦੀ ਲੰਬੀ, ਚੌੜੀ ਤਾਂ 4 ਫੁੱਟ ਹੀ ਹੁੰਦੀ ਆ।
ਹਾਂ, ਚੌੜੀ 4 ਫੁੱਟ ਨਹੀਂ, 3 ਫੁੱਟ ਹੁੰਦੀ ਆ, 3 ਵੀ ਹੁੰਦੀ ਆ, 4 ਵੀ।
ਅੱਛਾ, ਇਹ 6 ਆ ਹੁਣ ਕਿੰਨਾ ਇਹ?
ਹਾਂ।
ਫਿਰ ਤਿੰਨ ਤਿੰਨ ਦੀਆਂ ਦੋ, ਅੱਛਾ।
ਹਾਂ, ਆਹ ਦੇਖੋ।
ਫਿਰ ਵੀ ਨਹੀਂ ਗੱਲ ਬਣਦੀ, ਦੇਖਦੇ। ਬਣਾਉਣਾ ਪੈਣਾ ਮੈਨੂੰ, ਦਿਮਾਗ ਲੜਾਉਣਾ ਪੈਣਾ।
ਯਾਰ, ਉਹਨੇ ਆਪਣੀ ਮਿਸਤਰੀ ਲਗਾ ਦੇਣਾ। ਇਹ ਬਣਦਾ ਹੈ, ਸਮਝ ਲਾ, 5 ਫੁੱਟ 9.5 ਇੰਚ ਬਣਦਾ ਇੱਥੇ। ਇੱਧਰ ਨੂੰ ਹੈਗਾ ਤੇਰਾ ਆਹ, ਲੈ।
5 ਫੁੱਟ, ਇਹ ਪੂਰਾ 5 ਆ।
ਪੂਰਾ 5 ਕਿੱਥੇ ਆ?
ਉਹ ਪੂਰਾ 5 ਆ ਗੁਰੂ। ਦੇਖ ਲੈ ਹੁਣ ਤੂੰ ਮੰਨਣੀ ਥੋੜ੍ਹਾ ਤਾਂ। 5 ਹੈ।
5 ਫੁੱਟ 1 ਇੰਚ।
ਉਹ ਛੱਡ ਇੱਕ, ਤੂੰ ਹੀ ਬਸ। ਇੰਨਾ ਮੈਂ ਬਾਹਰ ਵੀ ਤਾਂ ਲਾਇਆ ਵਾ ਤੇਰਾ।
ਇਹ ਸਮਝ ਲਓ 6 ਫੁੱਟ ਦੀ ਦੋ ਪਲਾਈਆਂ ਹੋਣੀਆਂ।
6 ਬਾਈ ਕਿੰਨੇ ਵਾਲੀਆਂ?
3 ਦੀਆਂ।
6 ਬਾਈ 3 ਦੀਆਂ ਦੋ ਪਲਾਈਆਂ ਆਉਣੀਆਂ ਹੈ।
ਹਾਂ, ਬਸ।
ਉਹਦੇ ਕਿਵੇਂ ਸਰ ਜੂਗਾ ਫਿਰ?
ਯਾਰ, ਉੱਪਰ ਉਹਨਾਂ ਨੇ ਲੱਕੜੀ ਵਾਲੇ ਮਿਸਤਰੀ ਨੇ ਆਪੇ ਠੋਕ ਕੇ ਕਰ ਦੇਣਾ, ਉਹਨਾਂ ਨੇ ਕਿੱਲਾਂ ਠੋਕ ਕੇ ਐਨ ਪਿੱਛੇ।
ਅੱਛਾ, ਫਿਰ ਮੈਨੂੰ ਉਹ ਦੱਸ, ਜਦ ਕੱਲ੍ਹ ਨੂੰ ਆਪਾਂ ਨੇ ਤੇ ਸਮਾਨ ਰੱਖਣਾ ਕੋਈ।
ਜੋ ਮਰਜ਼ੀ ਰੱਖ ਲਈ।
ਪੱਕੀ ਗੱਲ ਆ?
ਮੋਟੀ ਹੁੰਦੀ ਹੈ ਪਲਾਈ ਉਹ।
ਅੱਛਾ, ਮੋਟੀ ਪਲਾਈ ਹੁੰਦੀ ਹੈ। ਚਲੋ, ਉਹ ਵੀ ਦੇਖ ਲੈਂਦੇ। ਚਲੋ, ਉਹ ਵੀ ਠੀਕ ਹੋ ਗਈ ਤੇਰੀ ਕਹਾਣੀ। ਆਹ ਦੇਖ ਹੁਣ ਤੂੰ ਕਿਆ, ਇਹ ਤਾਂ ਦੂਸਰੀ ਆ, ਇਹ ਤਾਂ ਜਮੀ ਪਤਲੀ ਬੋਰਡ ਆ ਇਹ ਤਾਂ ਨਾਲੇ। ਉਹਦੇ ਨਾਲ ਤਾਂ ਫਿਰ ਆਹ ਚੀਜ਼ ਹੋ ਗਈ ਜਿੱਕਣਾ ਮੇਰੇ ਕੋਲ ਆਹ ਦਰਵਾਜ਼ੇ ਫਾਲਤੂ ਪਏ ਆ।
ਹਾਂ, ਫਿਰ ਇਹਦੇ ਬਾਰੇ ਦਰਵਾਜ਼ੇ ਫਾਲਤੂ ਪਏ, ਉਹਨੇ ਰੰਗ ਕੇ ਬਣਾ ਦੇਣੇ ਸਿੱਧੇ ਚੀਜ਼ ਮਗਰ।
ਅੱਛਾ।
ਲੱਕੜੀ ਵਾਲੇ ਨੇ।
ਆਹੋ, ਇਹ ਵੀ ਗੱਲ ਤੇਰੀ ਠੀਕ ਹੈ। ਚੱਲ, ਇਹ ਵੀ ਗੱਲ ਠੀਕ ਹੈ। ਚੱਲ, ਜਾਣੀ 6 ਵਾਲਾ ਹੋ ਗਿਆ ਜੁਗਾੜ।
ਨਾਲੇ ਮੋਟਾ ਇਹ।
ਨਾਲੇ ਫਿਰ ਦੇਖ ਲੈ ਫਿਰ ਸਰੀਆ ਵੀ ਕਿੰਨੇ ਦਾ ਆਉਣਾ।
ਮੈਂ ਮੰਨ ਗਿਆ ਤੇਰੀ ਗੱਲ। ਬਸ ਫਿਰ ਠੀਕ ਹੈ ਤੇਰਾ।
ਸਾਡੇ ਮੁਲਕ ਪਲਾਈ ਦੇ ਮਕਾਨ ਬਣਦੇ ਕੈਨੇਡਾ 'ਚ।
ਮੈਨੂੰ ਆਏਂ ਜੇ ਆਪਾਂ ਨੇ ਕੋਈ ਬੋਝਲ ਚੀਜ਼ ਰੱਖਤੀ, ਖਰਾਬ ਨਾ ਹੋ ਜਾਵੇ ਯਾਰ। ਹਾਂ।
ਪਾਇਆ ਨਹੀਂ ਨਾ ਜ਼ਿਆਦਾ ਚੌੜਾ।
ਇਹ ਵੀ ਗੱਲ ਹੈਗੀ, ਬਾਇਆ ਚੌੜਾ ਨਹੀਂ ਹੈਗਾ, ਗੱਲ ਤੇਰੀ 16 ਆਨੇ ਆ।
ਇਹਦੇ ਕਰਕੇ।
ਗੁੱਡੂ ਨੇਰੂ ਘੋਲ ਲਾ।
ਲਓ ਜੀ, ਅਸੀਂ ਚਣਾਈ ਸ਼ੁਰੂ ਕਰਤੀ ਜੀ ਇੱਧਰ। ਮਿਸਤਰੀ ਸਾਹਿਬ ਨੇ ਥੱਲੇ ਨਾਲ ਦੀ ਨਾਲ ਫਰਸ਼ ਪਾ ਕੇ।
ਮਿਸਤਰੀ ਸਾਹਿਬ ਨੂੰ ਕਹੇ ਵੀ ਟੈਂਕਰ ਪਰ ਲੈ ਬੋਟੀਆਂ।
ਮਿਸਤਰੀ ਸਾਹਿਬ ਕਹਿੰਦਾ ਚਾਹੇ ਮੈਨੂੰ ਟੈਂਕਰ ਪਰ ਚੜ੍ਹਾ ਦਿਓ, ਚਾਹੇ ਫੌਜ ਦੇ ਬਾਰਡਰ ਪਰ ਲਾ ਦਿਓ, ਕਹਿੰਦਾ ਮੈਂ ਚੀਨ ਵਾਲੀ ਦੀਵਾਰ ਕਹਿੰਦਾ ਗਿਣਵੇਂ ਦਿਨਾਂ 'ਚ ਬਣਾ ਦੇਣੀ ਹੈ। ਬਾਰਡਰ। ਲਓ ਫੜੋ ਜੀ। ਓ ਵਾਹਿਗੁਰੂ। ਚੱਕ ਦੇ ਫੱਟੇ।
ਲਓ ਜੀ ਫੋਰਮੈਨ ਸਾਹਿਬ, ਹੁਣ ਜੀ ਮੇਰੇ ਕੋਲ ਕੋਈ ਕੈਮਰਾਮੈਨ ਹੈ ਨਹੀਂ। ਜਦੋਂ ਮੈਂ ਕੰਮ ਕਰਦਾ ਹੁੰਦਾ, ਉਸ ਸਮੇਂ ਕੋਈ ਵੀਡੀਓ ਬਣਾਉਣੇ ਵਾਲਾ ਹੀ ਨਹੀਂ ਹੁੰਦਾ ਭਾਈ ਕੋਈ। ਮਾਤੜ ਨੂੰ ਸਾਰੇ ਕਹੀ ਜਾਂਦੇ, ਆਪ ਡੱਕਾ ਨਹੀਂ ਤੋੜਦਾ ਹੈਗਾ ਤੂੰ, ਬਾਪੂ ਨੂੰ ਕੰਮ ਪਰ ਲਾਇਆ ਵਾ, ਫਲਾਣਾ ਕਰਿਆ ਵਾ, ਢਿਮਕਾ ਕਰਿਆ ਵਾ। ਜਿਹੜਾ ਟਾਈਮ ਮੈਂ ਕੰਮ ਕਰਨਾ ਹੁੰਦਾ, ਉਹ ਟਾਈਮ ਭਾਈ ਕੋਈ ਕੈਮਰੇ ਵਾਲਾ ਨਹੀਂ ਹੁੰਦਾ। ਹੁਣ ਦੱਸ ਕਿਆ ਕਰੇ ਬੰਦਾ?
ਮੇਰੇ ਕੋਲ ਫੜਾ ਦੇ ਕੈਮਰਾ।
ਤੈਨੂੰ ਕੈਮਰਾ ਫੜਾ ਕੇ ਮੈਂ ਮਿਸਤਰੀ ਬਣਾ ਕਰ ਲਿਆ ਕਰੂੰਗਾ ਨਾ। ਹੈ ਮਿਸਤਰੀ? ਰੱਬਾ ਮੇਰਿਆ, ਤੂੰ ਵੀ ਤੇਰੀ ਲਾਉਣਾ ਕਹਾਣੀ।
ਹਾਂ, ਉਹ ਕੈਮਰਾ ਭਾਈ ਮੈਂ
ਭਾਈ ਮੈਂ ਫੜ ਲਿਆ ਕਰੂੰਗਾ, ਗੱਲ ਤੇਰੀ ਠੀਕ ਹੈ। ਆਹੋ ਲਾ ਦੇ, ਇੱਕ ਨਹੀਂ ਲਾ ਦੇ, ਇਹ ਕੋਈ ਚੱਕਰ ਨਹੀਂ ਦਾ। ਹਾਂ ਲੈਣਾ ਅਗਲੇ ਪਰ ਲਾ ਲਈ ਇਹਨੂੰ ਹੋ ਨਾ।
ਉਹ ਮੈਂ ਲਾ ਦੇਣੀ, ਆਪੇ ਲਾ ਦੇਣੀ, ਤੂੰ ਟੈਨਸ਼ਨ ਨਾ ਲੈ।
ਘਰ ਤੋਂ ਡਰਿਲ ਲਿਆਇਆ ਸੀਗਾ ਜੀ, ਤੇ ਸਰੀਆ ਵੱਢ ਕੇ ਅੰਦਰ ਛੋਟੀ ਜਿਹੀ ਸਲੇਬ ਪਾਉਣੀ ਹੈ ਜਿਹੜੀ, ਉਹਦੇ ਉੱਪਰ ਜਾਲ ਜਿਹਾ ਬੁਣਤਾ। ਇਹ ਇੱਥੇ ਆਹ ਘੋੜੀ ਘਾੜੀ ਲਾ ਕੇ ਸਾਰਾ ਕੁਛ ਐਨ ਫਿਟਿੰਗ ਕਰਤੀ। ਇੱਥੇ ਇੱਕ ਸਲੈਬ ਬਣਾਉਣੀ ਆ। ਆਹ ਬੁਣਤਾ ਜੀ ਆਪਾਂ ਨੇ ਜਾਲ। ਇਹਦੇ ਪਰ ਹੁਣ ਸਲੇਬ ਪੈ ਜੂਗੀ। ਸਲੇਬ ਪੈਣ ਤੋਂ ਬਾਅਦ ਵਿੱਚ ਕੁਛ ਵੀ ਔਰ ਕੋਈ ਕੁੱਕਰ ਕਾਕਰ ਅਲਮ ਗਲਮ ਰੱਖਣਾ ਚਾਹੇ, ਜੇ ਉਹ ਨਹੀਂ ਰੱਖਣਾ ਹੈਗਾ ਤਾਂ ਉਰੇ ਇੱਕ ਸਲੇਬ ਤਾਂ ਬਣ ਗਈ, ਇੱਥੇ ਕੱਪ ਬੋਰਡ ਜਿਹਾ ਬਣਾ ਦੇਣਾ ਇਹਦਾ। ਫਿਰ ਕੋਈ ਕੱਪੜਾ ਕੁੱਪੜਾ ਟੰਗਣਾ ਹੋਇਆ ਇੱਥੇ ਤੇ ਜਾਂ ਅਲਮ ਗਲਮ ਕੁਛ ਵੀ ਜਿੱਕਣਾ ਵੀ ਮਨ ਕਰਦਾ ਹੋਇਆ, ਯਾਨੀ ਆਪਸ਼ਨ ਬਣ ਜਾਣੀ ਹੈ। ਇਹ ਉਹ ਕਹਾਣੀ ਹੋ ਗਈ। ਅੰਦਰ ਇਹਨੇ ਬਜਰੀ ਬੁਜਰੀ ਕੁੱਟਤੀ, ਅੰਦਰ ਵੀ ਕੱਚਾ ਫਰਸ਼ ਜਿਹਾ ਪਵਾ ਦੇਣਾ। ਤੇ ਉਹਦੇ ਬਾਅਦ ਵਿੱਚ ਫਿਰ ਟਾਈਲਾਂ ਵਾਲੇ ਕਰੂੰਗਾ ਜੀ ਸੰਪਰਕ। ਇੱਥੇ ਵੀ ਟਾਈਲ ਲਾਉਣੀ ਹੈ, ਸਾਰੇ ਅੰਦਰ ਟਾਈਲ ਲਾ ਦੇਣੀ ਹੈ। ਇੱਧਰ ਜਿਹੜਾ ਟੈਂਕ ਹੈਗਾ ਏ, ਟੈਂਕ ਵੀ ਵਕਤ ਤਕਰੀਬਨ ਪਾਉਣਾ ਹੋਣੇ ਵਾਲਾ ਹੈ। ਬਾਈ ਦੇਖੋ ਜੀ, ਮੇਰੇ ਕੋਲ ਆ ਗਈ ਇੱਕ ਰੀਲ ਹੈਂ। ਮੈਂ ਕਹਿ ਤਾ ਹੁਣ ਇੱਧਰ ਮਿਸਤਰੀ ਸਾਹਿਬ ਨੂੰ ਵੀ ਦੱਸੋ। ਉਹ ਰੀਲ ਦੇਖਦੇ ਦੇਖਦੇ ਮੇਰੇ ਕੋਲ ਆ ਗਈ, ਕਹਿੰਦਾ ਵੀ ਬਈ ਅੰਨੇ ਦੀ ਘਰ ਵਾਲੀ ਭੱਜ ਗਈ। ਸਿੱਧੀ ਜਿਹੀ ਗੱਲ ਹੈ, ਤੁਹਾਨੂੰ ਦੱਸੀਏ ਦੇਸੀ ਭਾਸ਼ਾ 'ਚ ਵੀ ਭਾਈ ਅੰਨੇ ਦੀ ਘਰ ਵਾਲੀ ਭੱਜ ਗਈ, ਗੂੰਗਾ ਉਹਦਾ ਦੋਸਤ ਆ, ਉਹਨੇ ਦੇਖ ਲਈ, ਕਹਿੰਦਾ ਹੁਣ ਉਹ ਦੱਸੂਗਾ ਕਿਵੇਂ? ਹੈਂ? ਕਹਿੰਦੇ ਵੀ ਇਹਨੂੰ ਕਹਾਣੀ ਨੂੰ ਵਧੀਆ ਢੰਗ ਨਾਲ ਬਣਾ ਕੇ ਪੇਸ਼ ਕਰ ਸਕਦੇ ਆਪਾਂ ਵੀ ਇੱਕ ਅੰਨਾ ਤੇ ਇੱਕ ਗੂੰਗਾ ਦੋਨੇ ਬਣ ਗਏ ਦੋਸਤ। ਹੈਂ? ਤੇ ਭਾਈ ਅੰਨੇ ਦੀ ਘਰ ਵਾਲੀ ਗਾਇਬ ਹੋ ਗਈ ਸਾਈਡ ਤੇ, ਉਹ ਵਿਚਾਰੀ ਇੱਧਰ ਭੱਜ ਗਈ ਲਾ ਲਓ, ਕਹਿ ਸਕਦੇ ਆ ਜਾਂ ਕੁਛ ਲਾ ਲਓ। ਵੀ ਭਾਈ ਹੁਣ ਉਹ ਗੂੰਗਾ ਦੱਸੂਗਾ ਕਿਵੇਂ? ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਕਿਵੇਂ ਦੱਸੂਗਾ ਗੂੰਗਾ ਉਹਨੂੰ।
ਉਹ ਪਤਾ ਨੀ, ਲਿਖ ਕੇ ਦਊਗਾ ਗੂੰਗਾ।
ਅੱਛਾ, ਚੱਲ ਗੂੰਗੇ ਨੇ ਲਿਖਤਾ, ਗਾਹਾਂ ਪੜ੍ਹਨੇ ਵਾਲਾ ਵੀ ਤਾਂ ਚਾਹੀਦਾ।
ਚਾਹੀਦਾ, ਫੇਰ ਉਹੀ ਗੱਲ।
ਗੂੰਗਿਆਂ ਦਾ ਸਕੂਲ ਆ।
ਉਹ ਫਿਰ ਗੂੰਗਿਆਂ ਦਾ ਸਕੂਲ, ਅੰਨਿਆਂ ਦਾ ਥੋੜ੍ਹਾ ਉਹ।
ਇੱਕ ਅੰਨ੍ਹਾ ਤਾ ਜਮਾਂ ਹੀ।
ਇੱਕ ਜਮਾਂ ਹੀ ਅੰਨ੍ਹਾ ਤਾ, ਹਾਂ।
ਹਾਂ, ਸੁਣ ਲਓ।
ਹਾਂ।
ਪ੍ਰੋਫੈਸਰ ਦਾ।
ਉਹ ਪ੍ਰੋਫੈਸਰ ਤਾ।
ਹਾਂ।
ਉਹ ਹਾਰਮੋਨੀਅਮ ਵਜਾਉਂਦਾ, ਕਾਲਜ ਵਿੱਚ ਸਿਖਾਉਂਦਾ ਤਾ।
ਉਹ ਮੈਨੂੰ ਪਤਾ। ਹਾਂ, ਉਹ ਗੱਲ ਕੁਝ ਹੋਰ ਹੈ, ਪਰ ਬੋਲਦਾ ਤਾਂ ਹੈ ਤਾਂ ਨਾ, ਜੇ ਅੰਨ੍ਹਾ ਤਾ, ਬੋਲਦਾ ਤਾਂ ਹੈ ਤਾਂ ਨਾ ਉਹ।
ਤਾਂ ਮਸਲਾ ਤਾਂ ਬੋਲਣਾ।
ਹੁਣ ਉਹਨੂੰ ਪਤਾ ਕਿਵੇਂ ਲੱਗੇ ਅੰਨ੍ਹੇ ਨੂੰ? ਉਹ ਦੱਸਣਾ ਚਾਹੁੰਦਾ ਵਿਚਾਰਾ ਉਹ ਗੂੰਗਾ, ਹੁਣ ਗੂੰਗਾ ਦੱਸੇ ਕਿਵੇਂ ਉਹਨੂੰ? ਪੰਗਾ ਤਾਂ ਇੱਥੇ ਪੈ ਗਿਆ ਕਿ।
ਹਾਂ, ਜਦੋਂ ਭੈਣੀ ਵਾਲਾ ਬੁਲਾਓ।
ਯਾਰ ਭੈਣੀਆਂ ਨੂੰ ਬੁਲਾਓ।
ਬੁਲਾਓ।
ਜਿਹੜੇ ਘਰੇ ਬਣਾਉਂਦੇ ਆ।
ਚਲੋ ਗੱਲ ਹੈ, ਐਕਣਾ ਹੀ ਉਸਤਾਦ, ਐਕਣਾ ਹੀ ਉਸਤਾਦ, ਇੱਕ ਨਾ, ਇੱਕ ਰੀਲ ਹੋਰ ਦੇਖੀ ਤੀ ਮੈਂ ਕਈ ਦਿਨ ਪਹਿਲਾਂ।
ਕਰਕੇ। ਦੇਖ ਲਈ ਤੂੰ।
ਕਹਿੰਦਾ ਦੋ ਗਾਇਆਂ ਏ, ਹੈਂ? ਦੋ ਗਾਇਆਂ, ਗਊਆਂ, 2 ਦਿਨ ਵਿੱਚ 2 ਲੀਟਰ ਦੁੱਧ ਦਿੰਦੀਆਂ। ਦੋ ਗਾਇਆਂ 2 ਦਿਨ ਵਿੱਚ 2 ਲੀਟਰ ਦੁੱਧ ਦਿੰਦੀਆਂ। ਅੱਠ ਗਾਇਆਂ 8 ਦਿਨ ਵਿੱਚ ਕਿੰਨੇ ਲੀਟਰ ਦੁੱਧ ਦੇਣਗੀਆਂ?
ਬਹੁਤ ਉਲਝਾਉਂਦੇ।
ਬਹੁਤ ਉਲਝਾਉਂਦੇ, ਪੱਕੀ ਗੱਲ ਆ ਬਾਈ।
सरदार जी।
ਹਾਓ।
हमारा नेपाल में वो ऐसा गाय है ना, 12 मास दूध इसका आता है, देता है दूध एनी टाइम, 12।
12 ਮਹੀਨੇ ਦੁੱਧ ਦੇਈ ਜਾਣਾ ਹੈ।
हाँ, 12 महीने।
ਐਸਾ ਹੈ?
ऐसा है जी, खुद हम देखा है जी।
ਅੱਛਾ।
देखने गया था।
ਇਹ ਦੁੱਧ ਤਾਂ ਹੁਣ ਹੈ, ਗਾਇਆਂ ਨੂੰ ਦਿੰਦੇ ਆ ਜਾਂ ਆਪਣੇ ਆਪ ਛੱਡਦੇ ਆ?
ਹਾਂ, ਦੰਦੀਆਂ ਰਹਿੰਦੀ ਇਹ ਵੀ।
ਹਾਂ, ਤੇ ਆਪਣੇ ਆਪ ਛੱਡਦੇ ਆ।
ਹਾਂ।
ਗਾਹਾਂ ਬਾਤ ਦੁੱਧ ਲੈਣਾ ਤਾਂ ਹੀ ਛੱਡਦੇ ਆਪਣੇ।
ਤਾਂ ਛੱਡਦੇ ਆ ਆਪਾਂ ਵੀ ਉਹਦੀ ਤਾਕਤ ਆ ਜੇ ਬਾਡੀ ਦੇ ਵਿੱਚ।
ਹੋਰ ਕਿਤੇ ਐ ਨਹੀਂ ਛੱਡਦਾ ਕੋਈ ਵੀ।
ਹਾਂ।
ਐ ਤਾਂ ਉਹਦੇ ਸੂਣ ਤੇ ਵੀ ਕਹਿੰਦੇ ਚੱਲ ਚੋਏ ਲਈ ਤਾਂ ਫਿਰ ਦੋ।
ਇਹ ਵੀ ਗੱਲ ਹੈਗੀ ਹੈ ਬਾਈ। ਬਸ ਇਹ ਤੇ ਉੱਪਰ ਨਾ ਲੈ ਕੇ ਜਾਈਂ, ਮੈਂ ਕਹਿੰਦਾ ਹਨਾ। ਆਹ ਲਾਸਟ ਵਾਲਾ ਲਾ ਦੇ ਰਤਾ ਤੂੰ ਇਹ। ਇਹ ਨਾਲੇ ਫਿਰ ਆਹ ਦੇਖਣੀ ਹੈ, ਇਹਦੇ ਹਿਸਾਬ ਨਾਲ ਦੇਖਣੀ ਬਾਈ, ਇਹਦੇ ਹਿਸਾਬ ਨਾਲ।
ਮੈਂ ਦੇਖ ਲਿਆ।
ਹੁਣ ਫੇਰ ਸਵਾਲ ਆ ਬਾਈ, ਗੁੱਡੂ ਬਾਈ।
ਹਾਂਜੀ।
ਦੋ ਗਾਇਆਂ 2 ਦਿਨ ਵਿੱਚ 2 ਲੀਟਰ ਦੁੱਧ ਦਿੰਦੀਆਂ। ਅੱਠ ਗਾਇਆਂ 8 ਦਿਨ ਵਿੱਚ ਕਿੰਨੇ ਲੀਟਰ ਦੁੱਧ ਦੇਣਗੀਆਂ?
ਕਿੰਨਾ ਦੁੱਧ?
ਪੈ ਗਿਆ ਪੰਗਾ। ਬਹੁਤ ਸੋਹਣੀਆਂ ਗੱਲਾਂ ਕਰਦੇ ਬਾਈ ਲੋਕ, ਐ ਦਿਮਾਗ ਨੂੰ ਵਰਤਣੇ ਵਾਲੀਆਂ। ਇੱਕ ਕੱਲ੍ਹ ਨਹੀਂ ਤੀ ਸੁਣਾਈ ਤੈਨੂੰ ਮਿਸਤਰੀ, ਕਹਿੰਦਾ ਵੀ ਇੱਕ ਮੇਜ਼ ਪਰ, ਹੁਣ ਤਾਂ ਦੱਸਣ ਦੀ ਲੋੜ ਨਹੀਂ, ਚਲੋ ਪਬਲਿਕ ਤੇ ਹੀ ਪੁੱਛਦੇ, ਤਿੰਨ ਸਵਾਲ ਆ। ਕਹਿੰਦਾ ਇੱਕ ਮੇਜ਼ ਪਰ ਦੋ ਪਲੇਟ ਵਿੱਚ, ਇੱਕ ਮੇਜ਼ ਪਰ ਦੋ ਪਲੇਟ ਵਿੱਚ ਸੇਬ ਪਏ ਆ।
ਦੋ ਸੇਬ ਪਏ, ਤਿੰਨ ਖਾਣੇ ਵਾਲੇ।
ਤਿੰਨ ਹੈਗੇ ਖਾਣੇ ਵਾਲੇ।
ਦੋ ਸੇਬ ਆ, ਇੱਕ
ਬਈ ਇੱਕ ਮੇਜ਼ ਪਰ ਪਲੇਟ ਵਿੱਚ ਦੋ ਸੇਬ ਪਏ ਆ।
ਹਾਂ, ਤਿੰਨ ਖਾਣੇ ਵਾਲੇ।
ਤਿੰਨ ਖਾਣੇ ਵਾਲੇ, ਇੱਕ ਇੱਕ ਦੇਣਾ ਤਿੰਨਾਂ ਨੂੰ। ਉਹ ਕਿਵੇਂ ਦਊਂਗੇ? ਹੁਣ ਪੰਗਾ ਪੈ ਗਿਆ। ਤਿੰਨ ਜਣੇ ਖਾਣੇ ਵਾਲੇ ਹੈ। ਹਾਂ, ਇਹੀ ਤਾਂ ਬਾਤ ਹੈ। ਇੱਕ ਮੇਜ਼ ਪਰ ਦੋ ਪਲੇਟ ਵਿੱਚ।
ਦੇਣੇ ਵੀ ਇੱਕ ਇੱਕ।
ਹਾਂ।
खाने वाला तीन है।
ਹਾਂ, ਦੇਖ ਲੈ ਸਵਾਦ।
ਖਾਣ ਵਾਲੇ ਤਿੰਨ ਹੈ, ਕਿਵੇਂ ਦਊਂਗੇ? ਪੈ ਗਿਆ ਪੰਗਾ ਬਾਈ, ਉਲਝ ਜਾਂਦਾ ਬੰਦਾ ਜਿਹੜਾ ਉਲਝਣੇ ਵਾਲਾ, ਪੱਕੀ ਗੱਲ ਆ।
ਜਿਹੜਾ ਸੰਗੋਂ ਤੇ ਨਿਕਲ ਜਾਂਦਾ ਭਾਈ।
ਹਾਂ, ਲਓ ਜੀ, ਆਹ ਟੈਂਕ ਸਾਡਾ ਪੂਰਾ ਹੋ ਚੱਲਿਆ ਜੀ, ਤੇ ਕੱਲ੍ਹ ਨੂੰ ਕਰਾਂਗੇ ਇਹਦਾ ਪਲਸਤਰ।
ਤੇ ਕੱਲ੍ਹ ਨੂੰ ਫਿਰ ਇੱਕ ਹੋਰ ਕੰਮ ਕਰੀਏ ਯਾਰ, ਗੱਲ ਤੇਰੇ ਨਾਲ ਕੰਮ ਫਿਰ ਮਨ ਘਰਾਂ ਖੁਰਲੀ ਵੀ ਬਣਾਉਣੇ ਵਾਲੀ ਹੈ, ਇੱਕ ਖੁਰਲੀ ਵੀ ਬਣਾ ਲਈਏ।
ਸਾਰਾ ਇੱਧਰਲਾ ਕੰਮ ਖਤਮ ਹੋ ਗਿਆ ਫਿਰ।
ਇੱਧਰ ਕੰਮ ਖਤਮ ਨਹੀਂ ਔਰ ਅੱਛਾ, ਕੱਲ੍ਹ ਦੀ ਦਿਹਾੜੀ ਇਹਦੇ ਪਰੇ ਲੱਗ ਜੂਗੀ ਸਾਰੀ ਆਪਣੀ।
ਇਹਦੇ ਪਰ ਲਪਾਈ ਕਰਨੀ, ਇਹਦੇ ਪਰਦੀ ਨਹੀਂ ਲੱਗਣੀ ਵਿੱਚ ਹੀ।
ਹਾਂ, ਚੱਲ ਜੇ ਟਾਈਮ ਬਚ ਗਿਆ ਤਾਂ ਦੇਖ ਲਾਂਗੇ।
ਅਜੇ ਭੈਣ ਚ ਘੇਰੀ ਦੇ ਅਜੇ ਖੁੱਲੇ ਚ ਨਹੀਂ ਟਾਈਮ ਲੱਗਣਾ। ਐ ਚ ਭੈਣ ਕੋ ਕੁੱਤੀਆਂ ਦੇ ਵਿੱਚ ਮੁੜਨੇ ਮੁੜਾਉਣੇ ਨੂੰ ਇਹਨੂੰ ਟਾਈਮ ਬਹੁਤ ਲੱਗਣਾ।
ਹਾਂ,
ਉੱਥੇ ਕੱਲ ਭਰੂਸ ਕੇ ਰੱਖਦਾ ਸੀ, ਉਹ ਤਾਂ ਖੁੱਲਾ ਏਰੀਆ।
ਇਹ ਵੀ ਗੱਲ ਠੀਕ। ਹਾਂ, ਇਹ ਗੱਲ ਹੈਗੀ ਹੈ, ਸਮਝ ਗਿਆ।
ਇੱਥੇ ਭੈਣ ਚੋਦ ਨੇ ਨਾ ਕੁੱਬੜ ਕੇ ਵਿੱਚ ਦੇਖੀ ਕੱਲ
ਇੱਕ ਸਾਡੇ ਆਦਤ ਹੈ, ਉਹ ਜਿਹੜੀ ਮੂੰਹ ਪਰ ਗਾਲ ਜੀ ਚੜੀ ਵੀ ਹੁੰਦੀ ਉਹ ਪੰਜਾਬੀ ਆ ਦੀ ਬਾਈ, ਸਿੱਧੀ ਗੱਲ।
ਪੰਜਾਬੀ
ਪੰਜਾਬੀ ਮਾਂ ਬੋਲੀ,
ਤੂੰ ਕੱਟਦੇ ਕਰ।
ਹਾਂ, ਹੁਣ ਨਹੀਂ, ਹੁਣ ਤਾਂ ਹੋ ਲਿਆ ਕੰਮ ਇਹ।
ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ।
ਨਹੀਂ ਚੱਲ ਕੁਛ ਨਹੀਂ, ਇਹੋ ਜੀ ਗੱਲ ਨਹੀਂ, ਸਾਰਿਆਂ ਨੂੰ ਪਤਾ ਹੀ ਹੈ ਗੱਲ ਦਾ ਵੀ ਆਪਾਂ ਕਿਹੜੇ ਕਿਸੇ ਨੂੰ ਸਪੈਸ਼ਲ ਗੱਲ ਕੱਢੀ ਹੈ। ਇਹ ਤਾਂ ਮੂੰਹ ਪਰ ਸਾਲਾ ਹੋ ਗਿਆ, ਹੋ ਗਿਆ, ਭੈਣ ਵਾਲਾ ਹੋ ਗਿਆ, ਇੱਕ ਨਾਲ ਚੱਲੀ ਹੋ ਜਾਂਦਾ ਇਹ ਕੰਮ ਇਹ। ਲਓ ਜੀ, ਹੁਣ ਨਵੀਆਂ ਇੱਟਾਂ ਆ ਗਈਆਂ, ਪੁਰਾਣੀਆਂ ਖਤਮ ਹੋ ਗਿਆ,
ਉਧਰ ਦੇ ਫਿਰ ਚੱਕ ਲਿਆ, ਫਿਰ ਉਹਦਾ ਤੈਨੂੰ ਇੱਕ ਅੱਧੀ ਕਿਹਾ ਤਾ ਤੈਨੂੰ ਤਾਂ ਹੁਣ।
इधर है पुरानी,
ਤੂੰ ਵੀ
ਪਤਾ ਨਹੀਂ ਕਿੱਥੇ
पुरानी है।
ਸੇਬਾਂ ਦੇ ਚੱਕਰ 'ਚ ਵੜ ਗਿਆ, ਸੇਬ ਚੱਕਰ 'ਚ ਵੜ ਗਿਆ ਇਹ।
ਚਲੇ ਗਿਆ।
हम बोला कि ऊपर आ गया तो थोड़ा नमा रहेगा तो अच्छा रहेगा।
ਉਹ ਨੰਮਾ ਨੂੰ, अच्छा नमा रहेगा है इस पर।
हाँ
जब इसको प्लस्तर ही कर देना बाहर से, फिर नमा पुराना का क्या बात है।
ਇਹ ਥੱਲੇ ਲੋੜ ਹੁੰਦੀ, ਉੱਪਰ ਉੱਪਰ ਹੁੰਦੀ ਆ।
ਦੇਖ ਗੱਲਾਂ ਦੇਖ ਲੈ ਇਹਦੀਆਂ,
ਉਹਨਾਂ ਥੱਲੇ ਲੋੜ ਹੁੰਦੀ ਸੀ, ਨਵੀਂ ਦੀ ਤਾਂ ਉੱਪਰ ਹੁੰਦੀ ਆ।
ਗੱਲਾਂ ਦੇਖ ਇਹਦੀਆਂ ਗੱਲਾਂ।
ਇਹਨੇ ਵੀ ਦੋ ਸੇਬਾਂ ਵਾਲਾ ਕਰ ਲਿਆ ਕੰਮ।
हाँ, उठा ला, उठा ला, दूसरी ईंट उठा ला। ये हाँ, पुराने वाले उठा लिया है, वो पुराना नहीं है, यहाँ से पुराना कहाँ पे आना है, वो अपने वाली ईंट है वो।
पुराना वाला ले।
ਫੜੋ ਜੀ ਪਾਣੀ
ਚਲੋ ਠੀਕ ਹੈ ਜੀ,
ਸੋਹਣੇ।
ਦੇਖਦੇ ਹਾਂ ਹੁਣ ਕਿਆ ਬਣਦਾ ਅੱਗੇ।